ਅੱਜ ਬਹੁਤ ਰੌਲਾ ਪਿਆ ਪਿੰਡਾਂ ਸ਼ਹਿਰਾਂ ਦੇ ਵਿੱਚ ਕਿ ਪੰਜਾਬ ਨੂੰ ਡੇਰੇਬਾਜ਼ ਨੇ ਖਾ ਲਿਆ, ਪੰਜਾਬ ਨੂੰ ਬਾਬਿਆਂ ਨੇ ਖਾ ਲਿਆ, ਪੰਜਾਬ ਨੂੰ ਜਾਦੂ ਮੰਤਰ ਤੰਤਰ ਕਰਨ ਵਾਲੇ ਬਾਬਿਆਂ ਨੇ ਖਾ ਲਿਆ। ਬਿਲਕੁਲ ਸਹੀ ਗੱਲ ਹੈ, ਕੋਈ ਦੋ ਰਾਏ ਨਹੀਂ। ਜਿੰਨਾ ਪੰਜਾਬ ਦੇ ਵਿੱਚ ਟੀਵੀਆਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਐਡਾਂ ਬਾਬਿਆਂ ਦੀਆਂ, ਜਾਦੂ ਟੂਣਿਆਂ ਦੀਆਂ, ਵਸ਼ੀਕਰਨ ਵਾਲੇ ਬਾਬਿਆਂ ਦੀਆਂ ਐਡਾਂ ਜਿੰਨੀਆਂ ਸਾਡੇ ਪੰਜਾਬ ਦੇ ਵਿੱਚ, ਸਾਡੇ ਪੰਜਾਬ ਦੇ ਲੋਕਾਂ ਦਾ ਬੇੜਾ ਗਰਕ ਕਰ ਦਿੱਤਾ, ਹੋਰ ਕਿਸੇ ਨੇ ਨਹੀਂ ਕੀਤਾ। ਤੇ ਇਹਨੂੰ ਪ੍ਰਮੋਟ ਕੀਤਾ, ਅਸੀਂ ਆਪ ਪ੍ਰਮੋਟ ਕੀਤਾ ਇਹਨਾਂ ਨੂੰ। ਕਹਿੰਦੇ ਕਹਾਉਂਦੇ ਸਿੱਖ ਨੇ ਜਿਹੜੇ ਇਹਨਾਂ ਬਾਬਿਆਂ ਦੇ ਕੋਲ ਜਾ ਕੇ ਤੇ ਪੁੱਛਾਂ ਪਾਉਂਦੇ ਨੇ। ਕਹਿੰਦੇ ਕਹਾਉਂਦੇ ਪਰਿਵਾਰ ਨੇ, ਜਿਹਦੀ ਗੁਰੂ ਨਾਨਕ ਦੇ ਘਰ ਪੂਰੀ ਨਹੀਂ ਪਈ, ਜਿਹਦੀ ਗੁਰੂ ਨਾਨਕ ਦੇ ਘਰ ਅਰਦਾਸ ਪ੍ਰਵਾਨ ਨਹੀਂ ਹੋਈ, ਉਹਦੀ ਦੁਨੀਆ ਦੇ ਕਿਸੇ ਕੋਨੇ ਤੇ ਚਲੇ ਜਾਵੋ, ਉਹਦੀ ਅਰਦਾਸ ਪ੍ਰਵਾਨ ਨਹੀਂ ਹੋਣੀ। ਜੇ ਚਾਹੁੰਦੇ ਹੋ ਪੰਜਾਬ ਦਾ ਭਲਾ ਹੋਵੇ ਤੇ ਆਪ ਤੇ ਆਪਣੇ ਬੱਚਿਆਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੋੜਨਾ ਕਰੋ। ਹਾਲਾਤ ਬੜੇ।